ਬਾਈ ਕੀ ਮੰਗਦੀ ਹੈ ਮਾਈ?
ਵੀਹ ਮੰਗਿਆ ਪੁੱਤ, ਤੁਸੀਂ ਦੱਸ ਦਿਓ ਹੁਣ ਕਿੰਨੇ।
ਦੱਸੂ ਤਾਂ ਇਹ ਬਾਈ, ਇਸ ਤਾਂ ਸੌਦਾ ਕਰਾਉਣ ਵਾਲੇ ਆ।
ਹਾਂ, ਵੀਹ ਮੰਗਿਆ ਮੈਂ ਤਾਂ, ਤੁਸੀਂ ਦੱਸ ਦਿਓ।
ਵੀ ਤਾਂ ਬਾਈ ਤੂੰ ਬਾਹਲਾ ਮੰਗਦੇ ਆ, ਬੱਕਰੀ ਵੀ ਮੂੰਹ ਮੂੰਹੋਂ ਥੋੜੀ ਲਹੀ ਖੜੀ ਐ।
ਉਹ ਫਿਰ ਪੂਰਾ ਵੀਹ ਥੋੜਾ ਲਵਾਂਗੇ, ਐ ਤਾਂ ਮੰਗੀ ਮੌਤ ਪਰ ਰੱਬ ਵੀ ਨਹੀਂ ਦਿੰਦਾ। ਹੁਣ ਕਹਿ ਦਾਂਗੇ
ਹਾਂ,
ਨਾ ਤਾਂ ਬੁੜੀ ਸਿਆਣੀ, ਨਾ ਤਾਂ ਬੁੜੀ ਸਿਆਣੀ ਐ, ਬੁੜੀ ਸਿਆਣੀ ਬਹੁਤ ਐ,
ਰੱਬਾ ਚੱਕ ਲੈ ਸਾਨੂੰ, ਹੁਣ ਚੱਕ ਲੂਗਾ? ਉਹ ਤਾਂ ਜਦੋਂ ਆਊਗੀ ਉਹ- ਉਦੋਂ ਹੀ ਆਊਗੀ ਮੌਤ ਤਾਂ।
ਬੁੜੀ ਬੁੜੀ ਨਾ ਸਿਆਣੀ ਹੈ ਵਿਚਾਰੀ।
ਸਿਆਣੀ ਆ ਬੁੜੀ ਸਿਆਣੀ ਆ।
ਮਾਈ ਕਿਹੜੇ ਪਿੰਡੋਂ ਆਈ ਹੈ?
ਹਾਂ, ਕੋਰਟ ਮੀਰੋ,
ਸਿਆਣੀ ਕਰਕੇ ਤਾਂ ਮੰਡੀ ਚ ਆਈ ਐ।
ਹੈ ਕੋਟਸਮੀਰ ਤਾਂ ਆਪ ਹੀ ਲਵੇ ਜੀ, ਹੈ ਨਾ?
ਕੋਰਟ ਮੀਰੋ। ਹਾਂ, ਟੋਂਗਾ ਜੀ
ਹੂੰ।
ਹੈ ਅੰਕਲ, ਸਿਆਣੀ ਕਰਕੇ ਤਾਂ ਮੰਡੀ ਚ ਆਈ ਐ।
ਸਾਡੀ ਰੂਹ ਇਕੱਠੀ ਲੱਗਦੀ ਹੈ। ਮੈਂ ਤਾਂ ਇਹ ਮੰਡੀ ਵਾਲਿਆਂ ਨੇ ਸਾਡੇ ਕੋਲ ਮਾਲ ਹੈ।
ਤੇ ਬਾਹਰ ਕੁਛ
ਦੇਖੋ, ਇਹ ਕੋਈ ਮਾੜੀ ਗੱਲ ਨਹੀਂ, ਵਪਾਰ ਦੁਨੀਆ ਕਰਦੀ।
ਹਾਂ,
ਹਾਂ
ਵਧੀਆ ਬੁੜੀ ਆਪਦਾ ਰੋਟੀ ਕਮਾ ਕੇ ਤਾਂ ਖਾ ਰਹੀ ਹੈ ਵਿਚਾਰੀ।
ਉਹ ਲੋੜ ਹੁੰਦੀ ਹੁੰਦੀ ਐ।
ਪਤਾ ਸਾਡੇ ਕੋਲ ਮੁੰਡਾ ਹੈ ਨਹੀਂ, ਦੋਨੇ ਜੀ ਹੈ, ਬਿਰਧ ਹੈਗਾ ਉਹ, ਇਹਦਾ ਨਾਂ ਨਾ ਦੋਤੀ ਹੈ ਮੇਰੀ।
ਅੱਛਾ ਅੱਛਾ,
ਉਹ ਵਿਚਾਰੇ ਟੈਨਸ਼ਨ ਹੈਗੀ, ਛੇ ਸੱਤ ਸਾਲ ਹੋ ਗਏ ਦਵਾਈ ਖਾਂਦਾ ਟੈਨਸ਼ਨ ਦੀ। ਮੇਰੇ ਪੰਜ ਆਪਰੇਸ਼ਨ ਹੋਏ, ਦੋਨੇ ਬਾਹਾਂ ਟੁੱਟੀਆਂ ਹੋਈਆਂ ਮੇਰੀਆਂ।
ਚਲੋ ਕੋਈ ਨੀ ਮਾਤਾ ਦਾ ਮਾੜੀ ਗੱਲ ਮਾੜੀ ਹੋਈ।
ਕੋਈ ਨੀ, ਉਹਦਾ ਮਹਾਰਾਜ ਦੀ ਮਰਜ਼ੀ ਹੈ ਬੇਬੇ।
ਹਾਂ, ਹੁਣ ਆਪ ਦਾ ਵੇਚ ਕੇ ਮਾਲ ਪਸ਼ੂ ਫੇਰ ਟਾਈਮ ਪਾਸ ਕਰਦੇ,
ਬਾਈ ਲਾ ਲਾ ਮਾਈ ਨੂੰ ਮੁੱਲ,
ਟਾਈਮ ਪਾਸ ਫੇਰ ਕਰਦੇ। ਤੁਸੀਂ ਦੱਸ ਦਿਓ।
ਲਾ ਯਾਰ, ਆਹ ਬੱਕਰੀ ਦੁੱਧ ਵਾਲੀ ਹੈ ਯਾਰ।
ਦੁੱਧ ਵਾਲੀ ਬੱਕਰੀ ਆ, ਸਾਡੀ ਗਰੰਟੀ ਹੈ।
ਇੱਕ ਹੀ
ਬਈ ਥੋੜਾ ਮੁਰਗੀ
ਲੰਬਰ ਲੈ ਲਓ।
ਬੱਚੀ ਪਿੱਛੇ ਪਿੱਛੇ ਕਰ ਮੁਰਗੀ ਯਾਰ।
ਕਿੰਨੇ ਮੰਗਦੀ ਆ ਮਾਤਾ?
ਵੀਹ ਹਜ਼ਾਰ ਮੰਗਦੀ ਆ।
ਪੂਰੇ ਵੀਹ ਚੀਜ਼ ਥੋੜ ਦੇਵਾਂਗੇ ਵੀਰੇ, ਤੁਸੀਂ ਹੋ ਜਾਂਦਾ ਕਰ ਪੱਠ।
ਆ ਮਗਰ ਪਾਠਾ ਕੇ ਬੱਕਰਾ?
ਪੱਠ।
ਤੂੰ ਵੀ ਕੁਛ ਲਾ।
ਉਹ ਨਵੀਂ ਆ?
ਨਵੀਂ ਪੁਰਾਣੀ ਤਾਂ ਤੂੰ ਦੇਖ ਲੈ, ਆਪਦੀ
ਤੂੰ
ਤੇਰੇ ਮੂਹਰੇ ਆ।
ਤਸੱਲੀ ਕਰ।
ਦੱਸ ਦੇ ਮੜੀ, ਦੇਖ ਲਾ।
ਹਾਂ
ਖੜੀ ਚ ਭਰਾਵਾ ਦੰਦੋਂ ਦੰਦੋਂ
ਐ ਤਾਂ
ਤੂੰ ਦੇਖ ਮੜੀ ਜੀ।
ਅੱਧ ਨੰਗੀ ਖੜੀ ਐ।
ਨਾ ਨਵੀਂ ਆ ਨਾ ਪੁਰਾਣੀ ਆ।
ਅੱਧੀ ਬੱਕਰੀ ਹੈ, ਨਾ ਨਵੀਂ ਹੈ ਨਾ ਪੁਰਾਣੀ ਹੈ।
ਹਾਂ,
ਹਾਂ ਜਾਂਦੀ ਤੁਸੀਂ ਮਨ ਕਹਿੰਦੇ ਸਾਨੂੰ ਕਹੋ ਵੀ ਇਹ ਪੱਟ ਪੁੱਟ ਤਾਂ ਨਹੀਂ ਹੈਗੀ,
ਨਹੀਂ ਨਹੀਂ, ਅੱਧੀ ਪੁਰਾਣੀ ਆ।
ਬੱਕਰੀ ਆ ਜਾਂਦੀ ਆ ਘੋੜੀ ਵਾਂਗੂ ਮਾਲ ਚ, ਸਾਰੀਆਂ ਬੱਕਰੀਆਂ ਨਾਲ ਮੂਹਰੇ ਜਾਂਦੀ ਹੈ, ਆਂਦੀ ਵੀ ਵੀ ਜਾਂਦੀ ਵੀ ਵੀ।
ਪੁਰਾਣੀ ਆ ਬੱਕਰੀ। ਤੂੰ ਜਾਂਦੀ ਦੋ ਸੂਏ ਮਰਦੀ ਨਹੀਂ ਹੈਗੀ।
ਤੀਜੇ ਚੌਥੇ ਆ ਯਾਰ ਤੂੰ ਯਾਰ।
ਹਾਂ
ਮਾਤਾ ਪੱਕਾ ਮੁੱਲ ਹੀ ਲਾ ਦਿੰਨੇ ਆ।
ਹਾਂ ਜਾਂਦੀ
ਲਾ ਦੇ
ਕਮਲ ਲਾ
ਲਾ ਦਈਏ?
ਲਾ ਦੇ।
ਲਾ ਦੇ।
ਗਿਆਰਾਂ ਹਜ਼ਾਰ ਰੁਪਏ ਦੇ ਦੇ।
ਕਰ ਹੁਣ ਰਾਜੂ ਤੇ ਛੱਡ ਦੇ ਹੁਣ।
ਹੈ
ਹੁਣ ਰਾਜੂ ਤੇ ਛੱਡ ਦੇ ਗੱਲ।
ਹੁਣ ਸਾਈ ਸਾਨੂੰ ਫੜਾ ਦੇ,
ਛੱਡ ਲਾ।
ਲੈ ਕੇ ਦਈਏ, ਪਸੰਦ ਵੀ ਹੈ।
ਹਾਂ ਹਾਂ ਹਾਂ।
ਪਸੰਦ ਆ ਯਾਰ ਬੱਕਰੀ ਤਾਂ।
ਉਹ ਚਾਹ ਕਰਾ ਕੋਈ ਤੁਹਾਨੂੰ ਕੀ ਯਾਰ,
ਬੱਕਰੀ ਪਸੰਦ ਆ ਇਹਦੇ।
ਖਰਾਕ ਪਾਈ ਚਾਹ ਕਰਾ ਦਿਆ ਕਰੂ ਤੁਹਾਡੀ।
ਦੇਸੀ ਬੱਕਰੀ ਐ।
ਉਹ ਚਾਹ ਵਾਧੂ ਕਿਲੋ ਪੱਕਾ ਦੁੱਧ ਦਿਆ ਕਰੂ, ਦੋ
ਹੈ
ਦੁੱਧ ਤਾਂ ਹੈਗਾ।
ਕਿਲੋ।
ਜੇ ਖਰਾਕ ਪਾਊਗਾ ਬੇਬੇ ਤਾਂ ਹੀ ਦਊ, ਜੋ ਕੀਲੇ ਨਾਲ ਜਾ ਕੇ ਬੰਨਤੀ ਭੁੱਖੀ ਮਰ ਗਈ ਵਿਚਾਰੀ, ਭੁੱਖੀ ਨੂੰ ਕਿੱਥੋਂ ਦੇਊਗਾ ਇਹ ਦੁੱਧ?
ਹਾਂ, ਫੇਰ ਹੀ ਦਊਗੀ। ਇਹਨਾਂ ਜਾੜਾ ਹੇਠਾਂ ਦੁੱਧ ਹੈ। ਹਾਂ ਹਾਂ, ਜਾੜਾ ਹੇਠਾਂ ਦੁੱਧ
ਇਹ ਨੇਕੜੂ ਦੇਊਗੀ ਇਹ।
ਬਾ ਥਣਾ ਥੁਣਾ ਦੀ ਦੇਖਦੇ ਬਾਬਾ।
ਹੈ।
ਥਣ ਸਹੀ ਆ।
ਥਣ ਜਮਾ ਵਧੀਆ ਸਹੀ ਹੈ, ਗਰੰਟੀ ਦਵਾਂਗੇ।
ਬੇਬੇ ਖੜ ਜਾ, ਰੋਕਿਓ ਦੋ ਮਿੰਟ, ਨਸ਼ਾ ਨਸ਼ਾ ਕਰਨ ਲੱਗਦੀ ਐ।
ਨਹੀਂ ਨਹੀਂ
ਨਸ਼ਾ ਕਰਦੀ ਲੱਗਦੀ ਹੈ ਕਹਿੰਦਾ।
ਨਹੀਂ ਨਹੀਂ,
ਜਾ ਮਿੱਠੂ,
ਨਹੀਂ ਚੱਕਰਾ ਕਰਨੀ ਆ ਨਾ, ਆਨੇ ਪੈਸੇ ਦੇਣੇ ਨੇ।
ਚੈੱਕ ਕਰ ਲੋ।
ਬੇਬੇ ਵਿਚਾਰੀ ਨਸ਼ਾ ਥੋੜੀ ਕਰਦੀ ਐ।
ਹਾਂ, ਚੈੱਕ ਕਰ ਲੋ, ਭਾਵੇਂ ਪੰਜਾਹ ਵਾਰੀ ਕਰੋ ਚੈੱਕ, ਆਪਾਂ ਕਿਹੜਾ ਆਖਦੇ ਵੀ ਨਾ ਕਰੋ ਚੈੱਕ।
ਨਹੀਂ ਬੁੜੀ ਹੈ ਨਾ, ਆਨੇ ਪੈਸੇ ਦੇਣੇ ਨੇ। ਬਾਈ
ਜਗਾਲਾ ਕੱਢੀ ਬੱਕਰੀ ਦੇ ਲੈ ਧਾਰ ਮਾਰ ਸਾਰਾ।
ਬਾਈ ਫੋਨ ਜਮਾ ਓਕੇ ਹੈਗੀ,
ਹਾਂ
ਜਗਾਲਾ ਕੱਢਦੀ ਐ ਬੱਕਰੀ ਇਹ।
ਗਾਹਾਂ ਜਾ ਕੇ ਤੁਹਾਡੇ ਕਰਮ ਨੇ।
ਆ ਦੇ ਚੁਆਈ ਦੇ ਟਾਈਮ ਤੇ ਜਗਾਲਾ ਕੱਢਦੀ ਐ ਬੱਕਰੀ।
ਹਾਂ ਹਾਂ, ਗਾਲਾਂ ਕਰੂਗੀ ਨਾਲੇ ਹੈਲਦੀ ਵੀ,
ਬੱਕਰੀ ਉਹੀ ਮੰਨ ਜਿਹੜੀ ਜਗਾਲਾ ਕੱਢਿਆ ਵੇ।
ਹੂੰ
ਭਾਈ ਅੱਜ ਦੀ ਘੜੀ ਤਾਂ ਨੁਕਸ ਨਹੀਂ ਛੋਟੇ ਭਾਈ ਕੋਈ ਬੱਕਰੀ 'ਚ।
ਹੈਲਦੀ ਵੀ ਨਾਲੇ ਬੱਕਰੀ। ਹਾਂ, ਕੋਈ ਨੁਸਕ ਨਹੀਂ ਬੱਕਰੀ ਕੋਈ।
ਦੇਖ ਇੱਕ ਗੱਲ ਮੈਂ ਕਹਿਣਾ, ਕਿਸੇ ਮੰਡੀ ਜਾਈਏ, ਗਾਂ ਐ ਮੈਂਸ ਐ, ਅਗਲਾ ਮਾੜਾ ਮੋਟਾ ਬਾਜ਼ਾਰ ਲਾ ਕੇ ਤਾਂ ਲਿਆਊ ਗਈ।
ਹਾਂ
ਜੇ ਨਹੀਂ ਬਾਜ਼ਾਰ ਆਉਂਦਾ,
ਬਾਜ਼ਾਰ ਲੱਗਿਆ ਹੈ ਬੱਕਰੀ ਨੂੰ ਤੜਕੇ ਤੜਕੇ ਦਾ, ਆਥਣ ਦਾ ਬਾਜ਼ਾਰ ਨਹੀਂ ਹੈਗਾ।
ਹਾਂ, ਆਥਣ ਦਾ ਹੈ ਨਹੀਂ।
ਜੇ
ਹਾਂ, ਹੈ ਨਹੀਂ,
ਤੜਕੇ
ਨਾ ਬਾਜ਼ਾਰ
ਹੈ ਨਹੀਂ।
ਬੇਬੇ ਨੇ ਚੋਈ ਨਹੀਂ।
ਹਾਂ, ਨਹੀਂ ਚੋਈ, ਨਹੀਂ ਚੋਈ ਪਤਾ।
ਜੇ ਨਾ ਬਾਜ਼ਾਰ ਆਉਂਦੀ ਫਿਰ ਵਿਕਦੀ ਨਹੀਂ ਇਹ।
ਜੇ ਬਾਜ਼ਾਰ ਨਾ ਲਾਉਂਦੀ ਬੇਬੇ, ਫਿਰ ਬੱਕਰੀ ਕਿਵੇਂ ਵਿਕਦੀ? ਇਹ ਵੀ ਗੱਲ ਆਪਾਂ
ਹਾਂ
ਔਖਾ ਹੋਈ ਜਾਂਦਾ ਯਾਰ।
ਤੇਰੇ ਨਾਲ ਸਹਿਮਤ ਹਾਂ।
ਹਾਂ ਹਾਂ, ਰਾਤ ਸਾਰਾ ਚੋ ਲਿਆ ਸੀ।
ਹਾਂ, ਹੁਣ ਕੀ ਕਰਾਂ
ਨਿਮੇੜ ਦੇ ਬਸ।
ਬੇਬੇ?
ਵੀਡੀਓ
ਵੇਚਦੀ ਏ ਬੱਕਰੀ?
ਹਾਂ, ਵੇਚਦੇ ਆ।
ਇੱਕ ਚ ਦੱਸ ਦੇ ਕਿਵੇਂ ਵੇਚਦੀ ਏ।
ਹੈਂ, ਮੈਂ ਦੋ ਹਜ਼ਾਰ ਘੱਟ ਦੇ ਦੂੰਗੀ ਤੂੰ,
ਹਾਂ, ਅਠਾਰਾਂ ਦੀ।
ਬਾਕੀ ਤੁਸੀਂ ਦੱਸ ਦਿਓ ਭਾਈ।
ਦੱਸ
ਬਾਕੀ ਅਸੀਂ ਤਾਂ ਦੇਖ ਦਲਾਲ ਹਾਂ ਦੋਏ, ਸਾਨੂੰ ਤਾਂ ਦੋ ਰੁਪਏ ਇੱਥੋਂ ਲੈਣੇ ਨੇ, ਦੋ ਰੁਪਏ ਤੇ ਇੱਥੋਂ ਵੀ ਲੈਣੇ, ਕਮਾ ਕੇ ਰੋਟੀ ਖਾਣੀ ਹੈ।
ਹਾਂ ਹਾਂ
ਜਿਹੜੀ ਗੱਲ ਹੈ ਵੇਚਣੀ ਤਾਂ ਤਾਂ ਆਪਦੀ ਮਰਜ਼ੀ ਨਾਲ ਹੈ,
ਹਾਂ ਹਾਂ,
ਹਾਂ
ਧੱਕਾ ਤੇਰੇ ਨਾਲ ਕੋਈ ਨਹੀਂ ਵੀ ਇੰਨੇ ਦੀ ਦੇ ਇੰਨੇ ਦੀ ਦੇ।
ਬਸ।
ਅਸੀਂ ਇਹਨਾਂ ਦੀ ਰਾਏ ਨਾਲ ਮੁੱਲ ਲਾਵਾਂਗੇ, ਗਲਤ ਕੰਮ ਨਹੀਂ ਕਰਦੇ।
ਹਾਂ ਹਾਂ
ਤੈਨੂੰ ਪੁੱਗੇ ਵੇਚੀ ਨਹੀਂ ਪੁੱਗੂ ਨਾ ਵੇਚੀ। ਕਿਉਂ ਬਈ?
ਹਾਂ, ਸਹੀ ਗੱਲ ਹੈ।
ਹਾਂ ਹਾਂ ਸਹੀ ਆ, ਸਹੀ ਆ,
ਆ ਵੀਡੀਓ ਚੱਲ ਰਹੀ, ਅਸੀਂ ਗਾਲਾਂ ਥੋੜੀ ਖਾਣੀਆਂ ਨੇ ਲੋਕਾਂ ਤੋਂ।
ਸਹੀ ਗੱਲ ਆ।
ਕੁਛ ਹੋਰ ਕਰਾਂ ਭਾਈ?
ਹਾਂ, ਆਖੀ ਜਾਂਦੇ ਪਤਾ ਹੀ ਤਾਂ ਵੀ ਇੰਨੇ ਦੀ ਦੇ ਦੂੰ ਮੈਂ।
ਬੇਬੇ ਸਾਢੇ ਗਿਆਰਾਂ ਦੀ ਵੇਚੇਂਗੀ?
ਉੱਧਰ ਖੜ ਜਾ ਬੇਬੇ।
ਨਹੀਂ
ਪੂਰੀ ਬਾਰਾਂ ਦੀ ਵੇਚੇਂਗੀ?
ਨਹੀਂ, ਤੈਨੂੰ ਕਹਿ ਤਾ ਇੱਕੋ ਹੀ ਗੱਲ ਆ, ਦੋ ਘੱਟ ਲਾ ਦੂੰਗੀ ਵੀਹ ਤੋਂ।
ਬੇਬੇ ਲਖੀਰ ਨਾ ਕੱਢ, ਐਨੀ ਲਖੀਰ ਨਾ ਕੱਢ, ਦੇਸੀ ਆ
ਨਾ, ਅੜੀ ਨਾਲ ਨਹੀਂ ਬੱਕਰੀ ਵਿਕਣੀ,
ਇੰਨੇ ਦੀ ਦੇ ਦਾਂਗੇ।
ਬੱਕਰੀ।
ਨਹੀਂ
ਦੇਸੀ ਹੈ।
ਰੱਖ ਲੈ ਬੇਬੇ ਫਿਰ,
ਨਹੀਂ ਨਹੀਂ, ਘਰੇ ਰੱਖਾਂਗੇ ਹੋਰ ਮਾਲ ਵਾਲੀ ਬੱਕਰੀ ਹੈ।
ਰੱਖ ਲੈ ਰੱਖ ਲੈ।
ਪੂਰੀ ਤੇਰਾਂ ਹਜ਼ਾਰ ਦੀ ਬੱਕਰੀ ਵੇਚਣੀ ਹੈ, ਹੁਣ ਮੌਕਾ ਸਾਂਭ ਲੈ।
ਨਹੀਂ ਅਰ ਨਾ, ਉਹ ਸੋਲਾਂ ਦੇ ਜਾਂਦਾ ਪੰਦਰਾਂ।
ਅੜ ਗਈ ਤਾਈ, ਅੜਨਾ।
ਹਾਂ, ਸਾਡੇ ਰਿਸ਼ਤੇਦਾਰ ਭਗਤੂ ਵਾਲੇ,
ਫਿਰ ਉਹ ਤਾਂ ਵਧੀਆ ਨੇ, ਉੱਥੇ ਹੀ ਵੇਚਦਾ।
ਫਿਰ ਉਹਨੂੰ ਫੜਾ ਦੇ, ਫੇਰ ਫੜਾ ਭਾਈ ਫਿਰ।
ਉਹਨਾਂ ਨੂੰ ਦਿੱਤੀ ਮੈਂ।
ਫੇਰ ਵੇਚਦੇ ਬੇਬੇ, ਵੀਡੀਓ ਪੱਟਦਾ ਨੇ, ਅਸੀਂ ਕਾਹਨੂੰ ਪਕਾਈ ਕਰਾਂਗੇ। ਅਸੀਂ ਤਾਂ ਮਾਈ ਕਰਕੇ ਵੀ ਮਾਈ ਆ ਵਿਚਾਰੀ,
ਨਹੀਂ ਨਹੀਂ ਪਤਾ।
ਹਾਂ
ਇਹਦੀ ਬੱਕਰੀ ਵੇਚੀਏ।
ਹਾਂ, ਇੰਨੇ ਦਿਨ ਦਿੰਦੇ ਨਹੀਂ
ਦੇਖ ਲੈ, ਇਹਨੇ ਵੀ ਗਰੀਬ ਹੈ ਤੁਹਾਡੇ ਵਰਗਾ, ਦੁੱਧ
ਮੰਨ ਜਾ ਬੇਬੇ, ਕੁਛ ਨਹੀਂ ਹੁੰਦਾ।
ਨਹੀਂ ਪਤਾ।
ਪੀਣਾ ਵਿਚਾਰੇ ਨੇ,
ਹੋਰ ਹੁਣ
ਨਹੀਂ
ਚੱਲ ਕੋਈ ਨੀ, ਕੋਈ ਨੀ,
ਇਹ ਵੀ ਗਰੀਬ ਹੈ।
ਕਿੰਨੇ ਦੇਣੀ, ਕਿੰਨੇ ਦੀ ਆ?
ਕੋਈ ਨੀ।
ਨਹੀਂ ਨਹੀਂ, ਦੋ ਹਜ਼ਾਰ ਘੱਟ ਦੇ ਦੂੰ।
ਕੋਈ ਹਜ਼ਾਰ ਨਾ ਮਹਿੰਗੀ ਨਹੀਂ ਹੁੰਦੀ, ਹਜ਼ਾਰ ਨਾ ਕੋਈ ਨਾ, ਜਾਇਜ਼ ਕਰ।
ਐ ਅੜੀਆਂ ਨਾਲ ਤਾਂ ਪੂਰੇ ਮਾਲ ਇਹ ਹੁਣ ਪੱਕੇ ਵਪਾਰੀਆਂ ਦਾ ਵਿਕਦਾ ਏ, ਜਿਹੜਿਆਂ ਨੂੰ ਪਤਾ ਹੈ ਵੇਚਣ ਦਾ, ਅਣਜਾਣ ਨੂੰ ਪਤਾ ਵੀ ਨਹੀਂ।
ਸਹੀ ਗੱਲ ਹੈ ਜੀ।
ਬਹੁਤੇ ਤਾਂ ਹੱਥਾਂ ਨੂੰ ਮੁੜ ਕੇ ਭੱਜ ਜਾਂਦੇ ਨੇ ਖਰਚਾ ਕਰਕੇ, ਉਹੀ ਮੁੱਲ ਮੰਗੀ ਜਾਣਗੇ, ਵੇਚਦੇ ਹੈ ਨਹੀਂ ਹੱਥਾਂ ਨੂੰ।
ਜਾਣਗੇ ਗੱਡੀਆਂ ਭਰ ਭਰ ਕੇ ਮੁੜਕੀ ਜਾਣਗੇ ਸਾਰੇ।
ਵੇਚਾਂਗੇ ਪੁੱਤ, ਵੇਚਣ ਖਾਤਰ ਲੈ ਕੇ ਆਏ ਆ।
ਮਨ ਮਨੇ ਲੱਖ ਮੰਗ ਕੇ ਹੱਥ ਨੂੰ ਦਸ ਹਜ਼ਾਰ ਦਾ ਬੱਕਰਾ ਦੇ ਜਾਣਾ, ਆਹ ਕੁਛ ਚੱਲਦਾ।
ਮੰਡੀਆਂ ਦੇ ਚੱਲਦਾ ਮੈਨੂੰ ਪਤਾ ਹੈ, ਮੈਂ ਇਹ ਮੰਡੀ ਵਾਲੀ ਆਉਂਦੀ ਹੈ।
ਤੂੰ ਹਿਸਾਬ ਨਾਲ ਬੱਕਰੀ ਵੇਚ ਲੈ, ਦੋ ਰੁਪਏ ਸਿਆਲ ਦਾ ਮਹੀਨਾ, ਬੁੜੀਏ ਤੇਰੇ ਕੰਮ ਆਉਣਗੇ ਪੈਸੇ।
ਤੈਨੂੰ ਕਹਿ ਤਾ ਵੀ ਇੰਨੀ ਤੋਂ ਘੱਟ ਨਹੀਂ ਦਿੰਦੀ ਮੈਂ।
ਚੱਲ ਫਿਰ ਗਾਹਾਂ ਚੱਲ।
ਤੇਰਾਂ ਹਜ਼ਾਰ ਲਾਤਾ ਬਾਈ।
ਹੁਣ ਹੈ ਗੁੰਜਾਇਸ਼ ਕੋਈ?
ਬਾਅਦ ਤੂੰ ਦੇਖ ਲੈ।
ਨਹੀਂ ਗੁੰਜਾਇਸ਼ ਜੇ ਤੁਹਾਡੇ ਚ ਹੈ, ਥੋਤੋਂ ਬਿਨਾਂ ਤਾਂ ਮੈਂ ਵੀ ਨਹੀਂ ਚੱਲਦਾ।
ਤੂੰ ਲੈਣੀ ਐ? ਰੱਖਣੇ ਕਿਹੜੀ ਜਾਂਦਾ?
ਉਹ ਤਮਾਸ਼ਾ ਵੀ ਨਾ ਦੇਖੇ ਉਹ ਉਹੀ ਲੱਗੀ ਜਾਂਦਾ ਜਵਾਕ ਤੇ।
ਨਹੀਂ, ਐਂ ਦੱਸ ਲੈ। ਉਹ ਖੜ, ਨਹੀਂ ਖੜ ਜਾ।
ਤੈਨੂੰ ਕੀ ਕਹਿੰਦਾ ਉਹ?
ਨਹੀਂ,
ਉਹੀ ਉੜ ਕੇ ਪੈਂਦਾ।
ਹਾਂ ਮੈਂ ਹੀ ਦੱਸਦਾ ਫਿਰ।
ਦੱਸ ਦੱਸ।
ਮਾਈ ਸਾਢੇ ਤੇਰਾਂ ਦੀ ਵੇਚੇਂਗੀ?
ਨਹੀਂ
ਪੂਰੇ ਚੌਦਾਂ ਦੀ ਦੇਣੀ ਐ। ਫਿਰ ਹੁਣ ਕੀ ਕਰੀਏ?
ਯਾਰ ਮਾਈ
ਜੇ ਮਾੜਾ ਮੋਟਾ ਦੁੱਧ ਦਿੰਦੀ ਹੋਵੇ ਫਿਰ ਵੀ ਆਪਾਂ ਦੇ ਦਈਏ।
ਬਸ ਖਤਮ ਆ।
ਫਿਰ ਨਵੀਂ
ਬੇਬੇ ਪੂਰੀ ਚੌਦਾਂ ਦੀ।
ਉਹ ਦੁੱਧ ਤੇ ਨਾ ਜਾ ਬੇਬੇ ਇਕੱਲੇ ਤੇ।
ਬੇਬੇ ਦੇਖ ਪੂਰੇ ਚੌਦਾਂ, ਗਰੀਬਣੀ ਐ ਤੂੰ, ਤੇਰੇ ਮੈਂ ਤਾਂ ਹੱਥ ਬੰਨ ਕੇ ਦੋ ਰੁਪਏ ਚੰਗੇ ਕੰਮ ਤੇ ਲੱਗਣਾ।
ਨਹੀਂ ਪੁੱਤ, ਨਹੀਂ।
ਅਜੇ ਦੇਖ,
ਨਹੀਂ, ਰੱਖ ਲੈ ਇਹਨੇ ਮਾਨ।
ਹੁਣ ਕੀ ਕਰੀਏ ਬੇਬੇ ਨਾਲ?
ਅਜੇ ਜਾਕੀ
ਚੱਕ ਕੇ ਆਈ ਹੈ, ਵੇਖਿਆ ਹੀ ਹੈ। ਬੱਕਰੀ ਨੀਰਾ ਇਹਦੇ ਵਾਂਗੂ ਖਾਂਦੀ ਹੈ, ਜਿਵੇਂ ਮੈਂਸ ਖਾਂਦੀ ਉਵੇਂ ਖਾਂਦੀ ਹੈ ਇਹ ਨੀਰਾ।
ਇਹ ਆ ਦੇਖ ਇਧਰ,
ਬਿਨਾਂ ਦੰਦਾਂ ਵਾਲਾ ਬੰਦਾ ਵੀ ਰੋਟੀ ਖਾਂਦਾ ਹੈ।
ਹਾਂ,
ਹਾਂ
ਪਰ ਉਮਰ ਹੁੰਦੀ ਆ ਮਾਤਾ, ਉਮਰ।
ਫਿਰ ਬੱਕ-
ਹਾਂ, ਆਹ ਦੇਖ ਲੈ ਬੇਬੇ, ਚੌਦਵੀਂ ਦਾ ਚੰਦ ਚੜਿਆ ਪਿਆ ਹੈ।
ਬੱਕਰੀ ਬੱਕਰੀ ਵੇਖ।
ਇਹਦੇ ਕਾਕਾ ਤੇਰੇ ਪੱਟ ਤੇ ਖੜੇ ਆ।
ਅਸੀਂ ਤੇਰੀ ਪੱਖ ਤੇ ਆ
ਨਹੀਂ, ਨਹੀਂ, ਨਹੀਂ,
ਵੀ ਸਾਡੀਆਂ ਮਾਵਾਂ ਵਰਗੀ ਹੈ ਵਿਚਾਰੀ ਗਰੀਬਣੀ, ਦੋ ਰੁਪਏ ਦੇ ਬਟਾਈਏ ਹੈ ਹੈ।
ਹਾਂ, ਸਹੀ ਆ, ਸਹੀ ਆ, ਸਹੀ ਆ।
ਇੰਨੇ ਦੀ ਨਹੀਂ।
ਧੱਕੇ ਕਦੋਂ ਮਰੀ ਜਾਂਦੇ ਆ?
ਹਾਂ, ਦੰਦ ਹੈਗੇ ਆ।
ਦੰਦ ਤਾਂ ਹੈਗੇ ਨੇ,
ਲੈ, ਜਮਾ ਬੋਡੀ ਥੋੜੀ ਹੈ। ਵੇਖ, ਦੰਦ ਹੈਗੇ ਆ, ਵੇਖ ਤੂੰ ਪੱਟ ਕੇ।
ਉਹ ਦੰਦ ਤਾਂ ਹੈਗੇ ਨੇ।
ਆਹੋ, ਝੜੇ ਪਏ, ਨੀਰਾ ਤਾਂ ਇਹਦੇ ਵਾਂਗੂ ਖਾਂਦੀ ਹੈ।
ਦੰਦ ਤਾਂ ਬੇਬੇ ਝੜੇ ਪਏ ਆ। ਆ ਲੈ,
ਹੁਣ ਨੀਰਾ ਤਾਂ ਬੇਬੇ ਖਾਊਗੀ, ਭੁੱਖੀ ਥੋੜੀ ਮਰੂਗੀ ਇਹ।
ਉਹ ਨੀਰਾ ਦਾ ਰੋਟੀ ਦਾ ਹੁਣ ਬੰਦੇ ਜਿਹਦੇ ਦੰਦ ਹੈ ਨਹੀਂ, ਉਹ ਵੀ ਖਾਂਦੇ ਆ।
ਮਾਲ ਵਾਲੀ ਬੱਕਰੀ ਹੈ, ਕਿਹੜਾ ਵੀ ਮਾਲ ਵਾਲੀ ਬੱਕਰੀ ਹੈ ਨਹੀਂ। ਮਾਲ ਵਾਲੀ ਬੱਕਰੀ।
ਚੱਲੀਏ ਬਾਈ ਫਿਰ ਗਾਹਾਂ ਉੱਥੇ ਚੱਲੀਏ, ਉਹਦੇ ਥੱਲੇ ਵੀ ਇੱਕੇ ਬੱਚਾ, ਉਹ ਜਵਾਨ ਤਾਂ ਹੈਗੀ,
ਬਸ ਚਲੋ ਚਲੋ ਯਾਰ। ਹਾਂ, ਉੱਥੇ ਚਲੋ। ਪੈਸੇ ਬਹੁਤ ਲਾਤੇ ਸੀ ਮਾਤਾ।
ਉਹ ਜਵਾਨ ਹੈ।
ਉਹ ਨਵੀਂ ਪੱਠ ਹੈ।
ਨਵੀਂ ਪੱਠਾ।
ਚਲੋ ਮਾਈ ਮੌਕਾ ਸਾਂਭ ਲੈ,
ਚਲੋ ਉੱਥੇ ਜਾਓ। ਨਹੀਂ ਪੁੱਤ,
ਬਸ ਬਸ, ਹੁਣ ਨਾ ਬੋਲੀ,
ਮੈਂ ਤਾਂ ਤੇਰੇ ਹੱਕ ਚ ਹਾਂ।
ਨਹੀਂ ਨਹੀਂ ਨਹੀਂ।
ਹੁਣ ਨਾ ਬੋਲੀ, ਬਸ ਹੁਣ ਨਾ ਬੋਲੀ ਬਸ।
ਬੋਲਦਾ ਮਾੜਾ ਜਿਹਾ।
ਨਹੀਂ ਨਹੀਂ, ਬਸ ਹੁਣ ਨਹੀਂ, ਹੁਣ ਨਹੀਂ।
ਉਹ ਚੱਲ ਬੁੜੀ ਆ ਵਿਚਾਰੀ, ਇਹਦੀ ਬੱਕਰੀ ਪਾ ਵੇਚ ਕੇ ਖੁਸ਼ ਆ।
ਉਹ ਨਹੀਂ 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 ਨਹੀਂ, ਬਸ।
ਬੇਬੇ ਸਾਢੇ ਚੌਦਾਂ ਦੀ ਵੇਚੇਂਗੀ ਹੈਂ?
ਉਹ ਨਹੀਂ ਨਹੀਂ, ਬਸ ਬਸ ਯਾਰ, ਬਸ ਐਂਡਾ।
ਆ ਲੈ ਬੇਬੇ, ਉਰਾਂ ਹੱਥ ਕਰ, ਉਰਾਂ ਹੱਥ ਕਰ ਬੇਬੇ, ਕਰ ਹੱਥ
ਕਿੰਨੇ? ਪਹਿਲਾਂ ਦੱਸ ਦੇ, ਪਹਿਲਾਂ ਦੱਸ ਦੇ ਪਹਿਲਾਂ।
ਬੇਬੇ, ਹੱਥ ਤਾਂ ਕਰ ਮਾਂ ਮੇਰੀਏ।
ਦੱਸ ਦੇ ਫਿਰ।
ਹੱਥ ਬੰਨ ਕੇ ਕਹਿੰਦੇ ਤੈਨੂੰ, ਪੂਰੀ ਪੰਦਰਾਂ ਦੀ ਵੇਚਤੀ, ਮੁੱਠੀ ਮੀਚ ਲੈ ਬਸ।
ਨਹੀਂ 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 ਨਹੀਂ, ਨਾ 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 ਨਾ।
ਨਾ ਲక్ష్ਮੀ ਨਾ ਤੱਕ ਬੇਬੇ।
ਉਹ ਰਹਿਣ ਦੇ, ਬਹੁਤ ਲਾਤੇ ਸੀ ਬੇਬੇ ਪੈਸੇ ਬਸ।
ਚਲੋ ਭਾਈ ਮਾ ਕੋਈ ਨਹੀਂ ਮਾਈ, ਮਾਫ ਕਰ।
ਕੋਈ ਨੀ ਬੇਬੇ।